ਅੰਮ੍ਰਿਤਸਰ ਸ਼ਹਿਰ ਵਿੱਚ ਦੁਕਾਨਦਾਰਾਂ ਵੱਲੋਂ ਫੁੱਟਪਾਥਾਂ ਤੇ ਕਬਜ਼ੇ ਕੀਤੇ ਗਏ ਹਨ। ਨਗਰ ਨਿਗਮ ਵੱਲੋਂ ਖਾਨਾ ਪੂਰਤੀ ਕਾਰਵਾਈ ਕੀਤੀ ਜਾ ਰਹੀ ਹੈ। ਸੋਮਵਾਰ ਨੂੰ ਨਗਰ ਨਿਗਮ ਸੈਕਟਰੀ ਸੁਸ਼ਾਂਤ ਭਾਟੀਆ ਦੀ ਅਗਵਾਈ ਵਿੱਚ ਕਟਰਾ ਜੈਮਲ ਸਿੰਘ ਦੇ ਨੇੜੇ ਬਾਜ਼ਾਰ ਵਿੱਚ ਕਾਰਵਾਈ ਕੀਤੀ ਗਈ ਅਤੇ ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਉਹ ਫੁੱਟਪਾਥਾਂ ਤੇ ਸਮਾਨ ਨਾ ਲਗਾਉਣ। ਪਰ ਤਿੰਨ ਦਸੰਬਰ ਨੂੰ Fastway ਨਿਊਜ਼ ਟੀਮ ਜਦੋਂ ਬਿਜਲੀ ਵਾਲਾ ਚੌਂਕ ਤੇ ਕਟਰਾ ਜੈਮਲ ਸਿੰਘ ਜਾਣ ਵਾਲੀ ਸੜਕ ਤੇ ਪਹੁੰਚੀ ਤਾਂ ਦੇਖੋ ਉੱਥੋਂ ਦੇ ਦੁਕਾਨਦਾਰਾਂ ਵੱਲੋਂ ਲਗਾਤਾਰ ਫੁੱਟਪਾਥਾਂ ਤੇ ਕਬਜ਼ੇ ਕੀਤੇ ਹੋਏ ਸਨ ਅਤੇ ਉਹਨਾਂ ਨੂੰ ਕੋਈ ਵੀ ਲੈਂਡ ਵਿਭਾਗ ਦਾ ਡਰ ਨਹੀਂ ਸੀ। ਸੋ ਨਗਰ ਨਿਗਮ ਇਹਨਾਂ ਦੁਕਾਨਦਾਰਾਂ ਦੇ ਉੱਪਰ ਸਖਤ ਕਾਰਵਾਈ ਕਰੇ, ਕਿਉਂਕਿ ਨਗਰ ਨਿਗਮ ਵੱਲੋਂ ਸਿਰਫ ਇਹਨਾਂ ਨੂੰ ਅਪੀਲ ਹੀ ਕੀਤੀ ਜਾਂਦੀ ਹੈ, ਪਰ ਨਗਰ ਨਿਗਮ ਨੂੰ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕਰਨੀ ਚਾਹੀਦੀ ਹੈ ਤਾਂ ਜੋ ਲੋਕਾਂ ਦੇ ਚੱਲਣ ਵਾਸਤੇ ਬਣਾਏ ਗਏ ਫੁੱਟਪਾਥਾਂ ਤੇ ਦੁਕਾਨਦਾਰਾਂ ਦਾ ਕਬਜ਼ਾ ਨਾ ਹੋ ਸਕੇ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਭਾਵੇਂ ਨਜਾਇਜ਼ ਕਬਜ਼ਿਆਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਹ ਕਾਰਵਾਈ ਖਾਨਾ ਪੂਰਤੀ ਤੱਕ ਹੀ ਹੈ। ਅਸੀਂ ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਸਾਂਝੀਆਂ ਫਿਰ ਕਰਾਂਗੇ। ਜਿਹੜੀ ਕਟਰਾ ਜੈਮਲ ਸਿੰਘ ਤੋਂ ਸੜਕ ਬਿਜਲੀ ਵਾਲਾ ਚੌਂਕ ਹਾਲ ਬਾਜ਼ਾਰ ਨੂੰ ਆਉਂਦੀ, ਉਸਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰਾਂਗੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿਵੇਂ ਟ੍ਰੈਫਿਕ ਜਾਮ ਹੈ ਅਤੇ ਦੁਕਾਨਦਾਰਾਂ ਨੂੰ ਜਿਹੜੇ ਅੱਗੇ ਫੁੱਟਪਾਥ ਬਣਾ ਕੇ ਦਿੱਤੇ ਸਰਕਾਰ ਨੇ ਵੀ ਲੋਕੀ ਇੱਥੇ ਚੱਲਣਗੇ, ਉਨ ਫੁੱਟ ਉਹਨਾਂ ਫੁੱਟਪਾਥਾਂ ਦੇ ਉੱਪਰ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਹਨ। ਪਿਛਲੇ ਸੋਮਵਾਰ ਹੀ ਨਗਰ ਨਿਗਮ ਦੀ ਲੈਂਡ ਵਿਭਾਗ ਟੀਮ ਸੁਸ਼ਾਂਤ ਭਾਟੀਆ ਸੈਕਟਰ ਦੀ ਅਗਵਾਈ ਹੇਠ ਇੱਥੇ ਆਉਂਦੀ ਆ ਤਾਂ ਸਾਰੇ ਹੀ ਫੁੱਟਪਾਥ ਜਿਹੜੇ ਆ ਉਦੋਂ ਖਾਲੀ ਨਜ਼ਰ ਆਉਂਦੇ ਆ। ਅਸੀਂ ਪਹਿਲਾਂ ਵੀ ਕਹਿੰਦੇ ਆ ਕਿ ਕਿਤੇ ਨਾ ਕਿਤੇ ਨਗਰ ਨਿਗਮ ਅਧਿਕਾਰੀਆਂ ਦੀ ਇਹਨਾਂ ਨਾਲ ਕੋਈ ਸੈਟਿੰਗ ਆ, ਕਿਉਂਕਿ ਜਦੋਂ ਨਗਰ ਨਿਗਮ ਦਾ ਟਰੱਕ ਅੰਮ੍ਰਿਤਸਰ ਰਣਜੀਤ ਐਵਨਿਊ ਤੋਂ ਚੱਲਦਾ ਹੈ ਤਾਂ ਹੀ ਇਹਨਾਂ ਨੂੰ ਸਾਰੇ ਹੀ ਦੁਕਾਨਦਾਰਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਬਾਜ਼ਾਰ ਵਿੱਚ ਟਰੱਕ ਆ ਰਿਹਾ, ਤਾਂ ਉਹ ਆਪਣੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਫੁੱਟਪਾਥਾਂ ਦੇ, ਉਹਨਾਂ ਨੂੰ ਉੱਥੋਂ ਚੁੱਕ ਲੈਂਦੇ ਹਨ। ਪਰ ਅੱਜ ਸੋ ਫਿਰ ਅਸੀਂ ਜਦੋਂ ਬੁੱਧਵਾਰ ਯਾਨੀ ਕਿ ਤਿੰਨ ਦਸੰਬਰ ਨੂੰ ਅਸੀਂ ਸ਼ਾਮ ਲਗਭਗ ਚਾਰ ਵਜੇ ਇੱਥੇ ਬਾਜ਼ਾਰ ਵਿੱਚ ਆਏ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਥੇ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਤੁਹਾਨੂੰ ਫਿਰ ਦੱਸ ਦਿੰਦੇ ਹਾਂ, ਇਹ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਕਟਰਾ ਜੈਮਲ ਸਿੰਘ ਤੋਂ ਬਿਜਲੀ ਵਾਲਾ ਚੌਂਕ ਹਾਲ ਬਾਜ਼ਾਰ ਨੂੰ ਜਿਹੜੀ ਸੜਕ ਜਾਂਦੀ ਹੈ ਉਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਫੁੱਟਪਾਥ ਆ ਦੁਕਾਨਦਾਰਾਂ ਵੱਲੋਂ ਮੱਲੇ ਗਏ ਹਨ, ਪਰ ਦੁਕਾਨਦਾਰਾਂ ਵੱਲੋਂ ਕਈ ਵਾਰ ਨਗਰ ਨਿਗਮ ਵੱਲੋਂ ਇਹਨਾਂ ਨੂੰ ਸਮਝਾਇਆ ਵੀ ਜਾਂਦਾ ਹੈ ਕਿ ਫੁੱਟਪਾਥਾਂ ਦੇ ਉੱਪਰ ਕਬਜ਼ੇ ਨਾ ਕੀਤੇ ਜਾਣ, ਪਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਹਨ ਉਹ ਜਾਣਬੁੱਝ ਕੇ ਕਰਦੇ ਹਨ ਜਾਂ ਕੰਪੀਟੀਸ਼ਨ ਦੇ ਲੈ ਕੇ ਕਰਦੇ ਹਨ, ਕਿਉਂਕਿ ਜੇ ਇੱਕ ਦੁਕਾਨਦਾਰ ਨੇ ਕਿਸੇ ਸਮਾਨ ਵਧਾਇਆ ਤਾਂ ਦੂਜਾ ਵੀ ਅੱਗੇ ਵਧਾਉਣਾ ਚਾਹੁੰਦਾ ਹੈ। ਅਗਰ ਕਿਸੇ ਗ੍ਰਾਹਕ ਨੇ ਉਹਨਾਂ ਦੀ ਦੁਕਾਨ 'ਤੇ ਆਉਣਾ ਹੈ ਤਾਂ ਉਹ ਜ਼ਰੂਰ ਨਹੀਂ ਕਿ ਡਿਸਪਲੇ ਦੇਖ ਕੇ ਹੀ ਆਏਗਾ, ਉਹ ਵੈਸੇ ਵੀ ਆ ਸਕਦਾ। ਸੋ ਦੁਕਾਨਦਾਰਾਂ ਨੂੰ ਵੀ ਇਹ ਸਮਝਣਾ ਪਵੇਗਾ ਕਿ ਜਿਹੜੇ ਫੁੱਟਪਾਥ ਲੋਕਾਂ ਲਈ ਬਣਾਏ ਗਏ ਹਨ ਚੱਲਣ ਵਾਸਤੇ, ਉਹਨਾਂ ਦੇ ਉੱਪਰ ਕਬਜ਼ੇ ਨਾ ਕੀਤੇ ਜਾਣ ਅਤੇ ਦੂਜੇ ਪਾਸੇ ਨਗਰ ਨਿਗਮ ਨੂੰ ਵੀ ਕਾਰਵਾਈ ਸਹੀ ਢੰਗ ਨਾਲ ਕਰਨੀ ਚਾਹੀਦੀ, ਕਿਉਂਕਿ ਸਿਰਫ ਖਾਨਾ ਪੂਰਤੀ ਤੱਕ ਕਾਰਵਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਵਾਰ-ਵਾਰ ਅਪੀਲਾਂ ਕੀਤੀਆਂ ਜਾਂਦੀਆਂ ਨਗਰ ਨਿਗਮ ਵੱਲੋਂ ਵੀ ਦੁਕਾਨਦਾਰਾਂ ਨੂੰ ਸਮਝਾਇਆ ਜਾਂਦਾ, ਪਰ ਦੁਕਾਨਦਾਰ ਜਿਹੜੇ ਆ ਉਹ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਸੋ ਇਸ ਦੇ ਤਹਿਤ ਨਗਰ ਨਿਗਮ ਨੂੰ ਕੜੀ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਜਿਹੜੇ ਦੁਕਾਨਦਾਰ ਨਜਾਇਜ਼ ਕਬਜ਼ੇ ਕਰਦੇ ਹਨ ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹਨ, ਉਹਨਾਂ ਦੇ ਚਲਾਨ ਵੀ ਕਰਨੇ ਚਾਹੀਦੇ ਹਨ। Amritsar Fastway ਖਬਰਾਂ ਦੇ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।